ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਸਵੇਰ ਦੇ ਅੱਠ ਵੱਜ ਚੁੱਕੇ ਆ ਜੀ। ਆਪਾਂ ਪਹੁੰਚ ਗਏ ਹਾਂ ਜੀ ਸ਼੍ਰੀ ਅਨੰਦਪੁਰ ਸਾਹਿਬ, ਸ਼ਹੀਦੀ ਸਾਕੇ ਦੀ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਦੇ ਸੰਬੰਧ ਵਿੱਚ। ਇਹ ਆਪਾਂ ਹੁਣ ਪਹੁੰਚ ਚੁੱਕੇ ਹਾਂ ਜੀ ਤਖਤ ਦੇ ਸਾਹਮਣੇ। ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਲਈ ਆ ਜੀ। ਹੁਣ ਆਪਾਂ ਚੱਲਦੇ ਹਾਂ ਉੱਪਰ ਤਖਤ ਸਾਹਿਬ ਵੱਲ ਨੂੰ ਤੇ ਕਰਦੇ ਹਾਂ ਦਰਸ਼ਨ ਸੰਗਤ ਦੇ, ਗੁਰੂ ਸਾਹਿਬ ਦੇ।
ਨਾਲ ਚਲਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ।
ਗੁਰਮਤਿ ਸਮਾਗਮਾਂ ਦੇ ਅੰਦਰ ਹੋ ਰਹੇ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰਦਿਆਂ, ਸੇਵਾਵਾਂ ਕਰਦਿਆਂ ਹੋਇਆਂ ਆਪ ਸਿੱਖ ਸੰਗਤਾਂ ਨੇ।
ਸੰਗਤ ਜੀ, ਇਹ ਦਰਸ਼ਨ ਕਰੋ ਬੁੰਗਿਆਂ ਦੇ। ਇਹ ਬੁੰਗੇ ਬਣਾਏ ਹੋਏ ਆ ਪਿਆਰੇ ਭਾਈ ਦਇਆ ਸਿੰਘ ਜੀ, ਪਿਆਰੇ ਭਾਈ ਧਰਮ ਸਿੰਘ ਜੀ, ਪਿਆਰੇ ਭਾਈ ਹਿੰਮਤ ਸਿੰਘ ਜੀ, ਜੋ ਗੁਰੂ ਸਾਹਿਬ ਨੇ ਪੰਜ ਪਿਆਰੇ ਸਾਜੇ ਸੀ, ਉਹਨਾਂ ਦੇ ਬੁੰਗੇ ਬਣੇ ਹੋਏ ਆ। ਪਿਆਰੇ ਭਾਈ ਮੋਹਕਮ ਸਿੰਘ ਜੀ ਤੇ ਪਿਆਰੇ ਭਾਈ ਸਾਹਿਬ ਸਿੰਘ ਜੀ, ਤੇ ਨਾਲ ਹੀ ਮਾਤਾ ਸਾਹਿਬ ਕੌਰ ਜੀ ਦਾ ਬੁੰਗਾ ਵੀ ਇੱਥੇ ਬਣਿਆ ਹੋਇਆ ਆ ਤਖਤ ਦੇ ਬਿਲਕੁਲ ਸਾਹਮਣੇ। ਤੁਸੀਂ ਵੀ ਜਦੋਂ ਜਾਓਗੇ ਤਾਂ ਦਰਸ਼ਨ ਜ਼ਰੂਰ ਕਰਿਓ। ਹੁਣ ਆਪਾਂ ਆ ਗਏ ਹਾਂ ਜੀ ਦਰਸ਼ਨ ਕਰਕੇ ਥੱਲੇ। ਤੁਸੀਂ ਦੇਖ ਸਕਦੇ ਹੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਦੇ ਸੰਬੰਧ ਵਿੱਚ ਅੱਜ ਇੱਥੋਂ ਦਿੱਲੀ ਦੀ ਸੰਗਤ ਦੇ ਸਹਿਯੋਗ ਨਾਲ ਤੇ ਐਸ ਜੀ ਪੀ ਸੀ ਦੇ ਸਹਿਯੋਗ ਨਾਲ ਜਿਹੜਾ ਹੈ ਨਗਰ ਕੀਰਤਨ ਜਿਹੜਾ ਹੈ ਉਹ ਅੱਜ ਇੱਥੋਂ ਚੱਲਣਾ ਆ ਤੇ ਦੋ ਦਿਨ ਦਾ ਵਾ ਇਹਦਾ ਪੂਰਾ ਰਸਤਾ ਤੈਅ ਕਰਕੇ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਵਿਖੇ ਪਹੁੰਚੇਗਾ। ਰਾਤ ਦਾ ਜਿਹੜਾ ਅੱਜ ਦਾ ਇਹਦਾ ਠਹਿਰਾਅ ਹੋਏਗਾ ਉਹ ਅੰਬਾਲਾ ਹੋਏਗਾ ਤੇ ਕੱਲ੍ਹ ਫੇਰ ਸਵੇਰੇ ਉੱਥੋਂ ਰਵਾਨਾ ਹੋ ਕੇ ਸ਼ਾਮ ਤੱਕ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਦਿੱਲੀ ਵਿਖੇ ਪਹੁੰਚ ਜਾਵੇਗਾ। ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਫੌਜਾਂ ਵੀ ਜਿਹੜੀਆਂ ਵਾ ਉਹ ਵੀ ਗੁਰੂ ਸਾਹਿਬ ਨੂੰ ਸੰਬੋਧਨ ਕਰਨ ਵਾਸਤੇ ਆਪਣੇ ਘੋੜਸਵਾਰੇ, ਘੋੜੇ, ਨਗਾਰੇ, ਚੋਟਾਂ, ਸ਼ਸਤਰ ਸਾਰਾ ਕੁਛ ਲੈ ਕੇ ਤੇ ਨਗਰ ਕੀਰਤਨ ਵਿੱਚ ਸ਼ਾਮਲ ਹੋਏ ਆ। ਬਾਕੀ ਸੰਗਤ ਵੀ ਜਿਹੜੀ ਆ ਉਹ ਜੁੜੀ ਆ।
ਹੁਣ ਆਪਾਂ ਆ ਚੁੱਕੇ ਹਾਂ ਜੀ ਗੁਰਦੁਆਰਾ ਸ਼ੀਸ਼ ਗੰਜ ਸਾਹਿਬ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ੀਸ਼ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਆਓ ਆਪਾਂ ਵੀ ਕਰਦੇ ਹਾਂ ਦਰਸ਼ਨ। ਇਹਦੇ ਬਿਲਕੁਲ ਸਾਹਮਣੇ ਗੁਰਦੁਆਰਾ ਗੁਰੂ ਕੇ ਮਹਿਲ ਭੋਰਾ ਸਾਹਿਬ, ਇੱਥੋਂ ਜਿਹੜਾ ਨਗਰ ਕੀਰਤਨ ਦੀ ਆਰੰਭਤਾ ਹੋਣੀ ਆ। ਤਿਆਰੀਆਂ ਪੂਰੀਆਂ ਹੋ ਚੁੱਕੀਆਂ ਆ। ਸਕੂਲੀ ਬੱਚੇ ਸੰਬੋਧਨ ਕਰਨ ਆਏ ਆ ਸੰਗਤ ਨੂੰ, ਗੁਰੂ ਸਾਹਿਬ ਨੂੰ, ਤੇ ਪਾਲਕੀ ਸਾਹਿਬ ਬਿਲਕੁਲ ਤਿਆਰ ਬਰ ਤਿਆਰ ਆ ਫੁੱਲਾਂ ਨਾਲ ਸਜਾ ਕੇ, ਤੇ ਸੰਗਤ ਵੀ ਜਿਹੜੀ ਹੁੰਮ ਹੁਮਾ ਕੇ ਪਹੁੰਚ ਚੁੱਕੀ ਆ ਗੁਰੂ ਸਾਹਿਬ ਦੇ ਦਰਸ਼ਨ ਕਰਨ ਤੇ ਨਗਰ ਕੀਰਤਨ ਵਿੱਚ ਸ਼ਾਮਲ ਹੋਣ। ਆਓ ਆਪਾਂ ਵੀ ਅੰਦਰ ਮੱਥਾ ਟੇਕ ਕੇ ਫਿਰ ਨਗਰ ਕੀਰਤਨ ਵਿੱਚ ਸ਼ਾਮਲ ਹੁੰਦੇ ਹਾਂ।
ਧੰਨ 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 ਗੁਰੂ ਗ੍ਰੰਥ ਸਾਹਿਬ ਦੇ ਪਰ ਪਾਵੇ।
ਓਕੇ ਕਰ ਲਈ। ਬਾਬੇ ਨੇ ਬਣਾ ਵੀਡੀਓ ਬਣਾ ਵੀਡੀਓ।
ਦੇ।
ਮਹਾਰਾਜ।
ਯਾਰ, ਆਪਣਾ ਨਾ ਨਾਲ ਲੈ ਆਇਓ। ਉਹ ਆਇਆ ਉਹਨੂੰ ਉਹ ਧਿਆਨ ਜਾ ਕੇ।
ਦੇਖਦੇ ਰੋਡ ਤੇ ਚੜ ਕੇ।
ਹਾਂ।